ਸਿੰਮੂ ਕਹਿੰਦਾ ਵੀ ਮੈਂ ਪੌਡਕਾਸਟ ਕਰਨੀ ਆ, ਕਹਿੰਦਾ ਮੈंने ਕੁਝ ਕਰਿਆ ਨਹੀਂ। ਮੈਂ ਤੂਨੇ ਬੈੱਡ ਲਵਾ ਲਿਆ, ਤੂਨੇ ਵਾਈਫਾਈ ਲਵਾ ਲਿਆ, ਤੂੰ ਇਹ ਪੌਡਕਾਸਟ ਚ ਦੱਸ ਨਾ।
ਇਹੀ ਚੀਜ਼ਾਂ ਦੱਸਿਆ ਕਰਦੇ ਨੇ।
ਪੌਡਕਾਸਟ ਤਾਂ ਥੰਮ ਵੀ ਲਾਉਣਗੇ ਉਹ ਬਾਈ।
ਰੋਣਾ ਹੀ ਹੁੰਦਾ ਪੋਡਕਾਸਟ ਚ, ਤੇਰੇ ਕੋਲ ਹੈਗੀ ਆ ਰੋਣ ਵਾਲੀ ਸਟੋਰੀ, ਉਹ ਸੁਣਾਈ ਦੇ।
ਹਾਂ, ਪੌਡਕਾਸਟ ਚ ਕੀ ਹੁੰਦਾਗਾ? ਰੋਣਾ ਧੋਣਾ, ਝੂਠ ਬੋਲਣਾ, ਹੋਰ ਕੀ ਹੁੰਦਾ ਰਮੇਸ਼?
ਹੈਲੋ, ਝੂਠ ਵਾਲੀ ਕਿਹੜੀ ਗੱਲ ਨਹੀਂ ਹੁੰਦਾ, ਸੱਚ ਹੁੰਦਾ ਪਰ ਰੋਣਾ ਧੋਣਾ ਹੁੰਦਾ।
ਸੱਚ ਪੌਡਕਾਸਟਾਂ ਚ ਕੀ ਹੁੰਦਾਗਾ ਜ਼ਿਆਦਾਤਰ?
ਚੱਪਲਾਂ ਦੀ ਮਾੜੀ ਥੱਲੇ ਜਾ ਕੇ ਚੱਪਲਾਂ ਤਾਂ ਦੇ ਦੇ ਫਿਰ।
ਸੱਚਾਈ ਦੇ। ਖੜ ਜਾ ਯਾਰ, ਜ਼ਿਆਦਾਤਰ ਪੌਡਕਾਸਟਾਂ ਦੇ ਵਿੱਚ ਹੁੰਦਾ ਵੀ ਯਾਰ ਇਹ ਐ ਹੁਣ ਕਮੈਂਟ ਕਰਕੇ ਦਵਾਉਣਗੇ ਯਾਰ।
ਆ ਯਾਰ, ਕਹਿੰਦੇ ਚੱਪਲਾਂ ਤਾਂ ਦੇ ਦੇ ਯਾਰ।
ਜ਼ਿਆਦਾਤਰ ਪੌਡਕਾਸਟਾਂ 'ਚ ਹੁੰਦਾਗਾ ਵੀ ਜਿਹੜੀ ਗੱਲ ਅਸਲ ਹੈ ਉਹਦੇ ਲਾਗੇ ਤਾਗੇ ਕੋਈ ਹੋਰ ਨਾਲ ਗੱਲ, ਜਿਵੇਂ ਮਸਾਲਾ ਲਾਉਣਾ, ਇਹਨੂੰ ਕਹਿੰਦੇ ਹੁੰਦੇ ਨੇ ਪੌਡਕਾਸਟ। ਵੱਖਰੀਆਂ ਵੱਖਰੇ ਅੰਦਾਜ਼ ਹੁੰਦਾ ਪੌਡਕਾਸਟ।
ਠੀਕ ਹੈ ਜੀ। ਆ ਵੀ ਮੁੰਡਾ ਦੇ ਕੇ ਆਇਆ ਇਹ।
ਇਹ ਮੁੰਡਾ ਪੌਡਕਾਸਟ ਕਰਕੇ ਆਏਗਾ।
ਖੜਾ ਕਰੋ ਇਹਨੂੰ।
ਖੜਾ ਓਏ। ਇਹ ਮੁੰਡੇ ਦੀ ਜਿਹੜੀ ਆਉਣ ਵਾਲੀ ਪੌਡਕਾਸਟ ਹੈ ਉਹਦੇ ਵਿੱਚ ਪਤਾ ਲੱਗੂਗਾ।
ਖੜਾ
ਮੇਰੇ ਲਈ ਪੌਡਕਾਸਟ ਨਹੀਂ, ਰੋਣ ਕਾਸਟ ਹੈ।
ਖੜਾ ਹੋ ਮੇਰਾ ਨਾਲ ਸਪੋਰਟ ਕਰਨ ਕੌਣ ਗਿਆ ਦੀ?
ਕਿੰਨੇ ਮਿੰਟ ਦੀ ਕਰੀ ਆ ਤੁਹਾਨੇ ਪੌਡਕਾਸਟ?
ਪਤਾ ਹੀ ਨਹੀਂ ਲੱਗਿਆ, ਬੈਠੇ ਬੋਲੀ ਗਏ, ਬੋਲੀ ਗਏ, ਰੋਈ ਗਏ।
ਨਾਲ ਸਪੋਰਟ ਕਰਨ ਕੌਣ ਗਿਆ ਦੀ?
ਸਿੰਮੂ ਦੀ।
ਇਹ ਆਪ ਪੌਡਕਾਸਟ ਨਹੀਂ ਕਰਦਾ, ਇਹ ਕਹਿੰਦਾ ਵੀ ਮੈਂ ਕੁਝ ਕਰ ਲਾ ਜ਼ਿੰਦਗੀ 'ਚ ਵੱਖਰਾ, ਇਹ ਤੋਂ ਬਾਅਦ ਪੌਡਕਾਸਟ ਕਰਿਆ ਕਰੂਗਾ ਇਹ।
ਠੀਕ ਹੈ।
ਇਹਦੀ ਵੀ ਕਰਨੀ ਆ ਪੌਡਕਾਸਟ।
ਐ ਆਪਾਂ ਪੋਡਕਾਸਟ ਕਰੀ ਬਹਿ ਜਾ।
ਆ ਇਹਦੀ ਪੌਡਕਾਸਟ।
ਆ ਜਾ।
ਸਤਿ ਸ਼੍ਰੀ ਅਕਾਲ ਜੀ, ਅੱਜ ਸਾਡੇ ਨਾਲ ਨੇ
ਉੱਥੇ ਹੋ ਜਾਓ, ਉੱਥੇ ਖੜੇ ਹੋ ਜਾਓ। ਉਹ ਬਨੇਰੇ ਬਨੇਰੇ ਲਵੇ।
ਕਾਲਾ ਆ ਰਿਹਾ, ਕਾਲੇ ਆ ਰਹੇ।
ਨਾ ਨਾ।
ਅੱਜ ਸਾਡੇ ਨਾਲ ਨੇਗੇ ਇੰਡਸਟਰੀ, ਫੁੱਲੀ ਹੋਈ ਇੰਡਸਟਰੀ ਦੇ ਕਿੰਗ। ਤੁਸੀਂ ਇਹ ਲਾਈਨ 'ਚ ਕਿਵੇਂ ਪਏ ਜੀ?
ਫਿਰ ਤੁਹਾਡੇ ਵਰਗਿਆਂ ਨੂੰ ਟੱਕਰ ਨਾ ਤੀ।
ਤੁਹਾਡੇ ਆਪ ਇਹ ਆਪ ਦੇ ਸ਼ੌਂਕ ਕੀ ਨੇ ਪਰਸਨਲ?
ਮੇਰੇ ਪਰਸਨਲ ਸ਼ੌਂਕ ਨੇ ਖਾਣਾ ਪੀਣਾ।
ਉਹ
ਇਹ ਦੋ ਸ਼ਬਦ ਪੌਡਕਾਸਟ ਹੈ, ਦੋ ਸ਼ਬਦ ਪੌਡਕਾਸਟ।
ਖਾਣਾ ਪੀਣਾ। ਹਾਂ,
ਅੱਛਾ, ਅੱਗੇ ਫਿਊਚਰ 'ਚ ਕੀ ਕਰਨਾ ਚਾਹੋਗੇ?
ਵੱਡੀਆਂ ਫਿਲਮਾਂ।
ਤੈਨੂੰ ਵੱਡੀਆਂ ਫਿਲਮਾਂ ਨਾ ਮਿਲੀਆਂ।
ਬਸ ਫਿਰ ਇੱਥੇ ਧੱਕੇ ਖਾਵਾਂਗੇ।
ਅੱਛਾ, ਉਹਦੇ ਧੱਕੇ ਖਾ ਰਹੀ ਆ ਤੂੰ।
ਹੁਣੇ ਬਿਆਨ ਹੋਇਆ ਇਹਦਾ ਕਿ ਇਹ ਧੱਕੇ ਖਾ ਰਹੀ ਆ, ਅੱਜ ਦੀ ਪੇਮੈਂਟ ਇਹਨੂੰ ਨਹੀਂ ਮਿਲੂਗੀ।
ਇਹ ਅੱਜ ਲਾਸਟ ਐਪੀਸੋਡ ਹੈ ਇਹਦਾ।
ਅੱਜ ਇਹਦਾ ਲਾਸਟ ਐਪੀਸੋਡ ਆ, ਤੈਨੂੰ ਲਾਸਟ ਪੇਮੈਂਟ ਅੱਜ ਇਹਨੂੰ।
ਅਸੀਂ ਨਹੀਂ ਚਾਹੁੰਦੇ ਵੀ ਸਾਡੇ ਆਰਟਿਸਟ ਧੱਕੇ ਖਾਣ ਬਈ।
ਉਧਰ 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 ਦਿਖਾਓ ਨੂੰ।
ਅਸੀਂ ਨਹੀਂ ਚਾਹੁੰਦੇ ਵੀ ਸਾਡੇ ਆਰਟਿਸਟ ਧੱਕੇ ਖਾਣ।
ਯਾਰ ਧੱਕੇ ਖਾ ਖਾ ਕੇ ਉਰੇ ਆਏ ਆ ਯਾਰ।
ਮੀਤੀ ਉਰੇ ਧੱਕੇ ਖਾ ਰਹੀ ਹੈ, ਇਹਦੇ ਖੁਦ ਦੇ ਬਿਆਨ ਨੇ। ਅੱਜ ਦਾ ਲਾਸਟ ਐਪੀਸੋਡ ਆ, ਇਸ ਤੋਂ ਬਾਅਦ ਤੁਸੀਂ ਮੀਤੀ ਨੂੰ ਨਹੀਂ ਦੇਖੋਗੇ।
Thank you so much, ਤਾੜੀਆਂ।
ਬਸ ਇਹ ਬਸ ਅੱਜ ਤੂੰ ਬਸ ਅੱਜ ਲਾਸਟ ਆ ਸਾਡੇ ਲਈ।
ਕੱਲ ਤਾਂ ਆਪਣੀਆਂ ਛੁੱਟੀਆਂ, ਜੂਨ ਦੀਆਂ ਛੁੱਟੀਆਂ ਹੋ ਗਈਆਂ। ਠੀਕ ਹੈ,
ਆਏ ਨਾ ਬੋਲ ਯਾਰ।
ਯਾਰ ਕਹਿੰਦੇ ਯਾਰ ਧੱਕੇ ਖਾ ਰਹੀ ਆ ਯਾਰ, ਮੇਰੇ ਐਡੇ ਦਾ ਚੌਲ ਖਾ ਜਾਂਦੀ ਆ ਯਾਰ, ਇਹਦੇ ਧੱਕੇ ਲੱਗਦੇ ਨੇ ਯਾਰ, ਐਡੇ ਦਾ ਚੌਲ ਖਾ ਜਾਂਦੀ ਆ ਤੂੰ, ਗੱਲ ਕਰਦੇ ਤੂੰ।
ਬੋਲਦੀ ਨਹੀਂ ਅੱਜ ਤੋਂ ਬਾਅਦ ਤੈਨੂੰ। ਫੋਨ ਮਾਰ।
ਅੱਛਾ, ਪੜ੍ਹਾਈ ਦੇ ਰੁਝਾਨ ਪੱਖੋਂ ਤੁਸੀਂ ਕੀ
ਸਰ, ਅਸੀਂ ਪੋਡਕਾਸਟ ਦੇਣਾ ਨਹੀਂ ਹੈਗਾ, ਭਾਗ ਜਾਓ ਇੱਥੋਂ।
ਕਰਦੇ ਹੁੰਦੇ ਨੇ? ਦੇਣ ਨੂੰ ਕੀ ਬਿੱਲ ਦੇਣਾ ਹੈ ਤੁਹਾਨੂੰ? ਬਿਜਲੀ ਦਾ ਬਿੱਲ ਫੜਾਉਣਾ ਹੈ ਤੁਹਾਨੂੰ? ਬਣਾ ਕੇ ਪੋਨੀਆਂ, ਬਣਾ ਕੇ ਪੋਨੀਆਂ, ਤੂੰ ਪੰਜਾਬ ਦੀ ਵਿਰਾਸਤ ਬਣਦੀ ਐ ਤੂੰ।
ਅਸੀਂ ਤਾਂ ਬੋਲਦੇ ਨਹੀਂ ਤੁਹਾਡੇ ਨਾਲ, ਅਸੀਂ ਤਾਂ ਬੋਲਦੇ ਨਹੀਂ ਤੁਹਾਡੇ ਨਾਲ।
ਐ ਕਿਵੇਂ ਨਹੀਂ ਬੋਲਦੇ ਸੀ? ਇਹ ਤਾਂ ਖਰਚਾ ਪਈ ਜਾਂਦਾ ਕਿਹੜਾ ਚੈਨਲ ਦਾ।
ਉਰੇ ਡਿੱਗੇ ਪਏ ਨੇ ਤਾਂ ਤੈਂ ਚੱਕਿਆ।
ਮਾਰਦੀਆਂ ਗੱਲਾਂ ਤੂੰ, ਧੱਕੇ ਖਾਂਦੀ ਆ ਤੂੰ, ਕਿਹਨੇ ਚਲਾਈ ਆ ਤੂੰ?
ਬੋਲ।
ਮੈਂ ਨਹੀਂ ਬੋਲਦਾ, ਤੂੰ ਕੌਣ ਹੈ?
ਭੈਣ ਦੀ ਆਪਦੀ ਸਾਰੀ ਐਕਟਿੰਗ ਸਕਿੱਲ ਤਾਂ ਇਹ ਬਲੌਗਾਂ 'ਚ ਦਿਖਾਉਂਦਾ, ਤਾਂ ਹੀ ਲੋਕ ਗਾਲਾਂ ਦਿੰਦੇ ਨੇ।
ਕਿਹਨੂੰ?
ਤੂੰ।
ਬਹੁਤ ਸਕਿੱਲੀ ਬਹੁਤ ਪਈ ਐ, ਤੂੜੀ ਵਾਲੀ ਸਤਰੀ ਪਈ ਐ, ਕਦਾ ਸਕਿੱਲ ਬੈਠੀ ਦੀ ਬਾਥਰੂਮ ਚ ਪਈ ਐ ਸਾਡੇ ਸਕਿੱਲ। ਸਕਿੱਲਾਂ ਹੀ ਬਹੁਤ ਨੇ।
ਸਿੰਮੂ ਹੋਰਾਂ ਤੋਂ ਸਿੱਖੋ, ਦੇਖੋ।
ਬਈ ਐਕਟਿੰਗ ਸਿਖਾ ਦੇ।
ਨਾ ਬਲੌਗਾਂ 'ਚ ਨਾ।
ਮੂੰਹ ਬੰਦ ਐਕਟਰ ਹੈ ਇਹ, ਇਹ ਮੂੰਹ ਬੰਦ ਐਕਟਰ ਹੈ ਇਹ।
ਇਹ ਪੜਾਕਾ ਹੀ ਪਾਊ ਇੱਕ ਦਿਨ ਬੰਦਾ।
ਅੱਜ 5 ਸਾਲ ਹੋ ਗਏ ਸਾਨੂੰ ਥੀਏਟਰ ਜੰਕਸ਼ਨ ਚਲਾਈ ਨੂੰ, ਜਾਂ ਤਾਂ ਇਹਨੇ ਦੰਦ ਦਿਖਾਏ ਇਹਨੇ, ਜਾਂ ਇਹਨੇ ਬਸ ਹਾਂ ਜਾ ਕੇ ਆਕੜ ਦਿਖਾਈ ਹੈ।
ਆਕੜ ਦਿਖਾਈ ਹੈ।
ਉਹਦੇ ਵੀ ਆਕੜ ਦਿਖਾਦੀ, ਮਹਾ ਬਲੌਗ ਜਿਹਾ ਬੰਦ ਕਰ ਲਾਣਾ ਓਏ।
ਹਾਂ।
ਹਾਂ ਕੀ, ਹਾਂ ਕੀ ਕਹਿੰਦਾ?
ਹਾਂ, ਉਹਦਾ ਫਿਰ ਕੀ ਹੋ ਗਿਆ ਲੈ।
ਐਂ ਕਹਿੰਦਾ ਹੁੰਦਾ। ਖੜੇ ਹੋਏ ਵੀਰੇ, ਮੜਾ ਥੋੜਾ ਹਿਸਾਬ ਕਰਨਾ, ਥੋੜਾ ਹਿਸਾਬ ਕਰਨਾ, ਖੜੇ ਹੋਏ।
ਸਨਮਾਨਿਤ ਕਰੀਏ।
ਚੱਲ ਆਪਾਂ ਦੋਨੇ ਹਰਿਦੁਆਰ ਚੱਲਾਂਗੇ, ਹਿਸਾਬ ਕਰਾ ਲਾ।
ਛਾਲ ਮਾਰੇ ਉੱਥੇ।
ਤੇਰੇ ਤਾਂ ਫੁੱਲ ਵੀ ਖੜੇ ਹੋਣਗੇ। ਫੁੱਲ ਨਹੀਂ, ਗਮਲਾ।
ਇਹਨੂੰ ਅਕਲ ਨਹੀਂ ਹੈਗੀ ਜੰਮੀ, ਪੂਰਾ ਅਕਲ ਨਹੀਂ ਇਹਨੂੰ।
ਤੂੰ ਤਾਂ ਜਵਾਬ ਦੇ ਦੇਣਗੇ ਵੀ ਆਹ ਫੁੱਲ ਨਹੀਂ ਲੈਂਦੇ ਸੀ।
ਟਿਕਦਾ ਨਹੀਂ ਤੂੰ।
ਬਾ ਆਹੀ ਗੱਲਾਂ ਕਰਕੇ ਗਾਲਾਂ ਖਾਂਦਾ ਲੋਕਾਂ ਤੋਂ ਇਹ।
ਵੀ ਇਹ ਫੁੱਲਾਂ ਕਰਕੇ ਇੱਧਰ ਸੈੱਟ ਪਾ ਰਹੇ ਸੀ ਉੱਧਰ।
ਉਹ ਇਕੱਲੇ ਭੁੱਲਣ ਦੀ ਨਰਸਰੀ ਹੋਊਗੀ ਪੂਰੀ।
ਇਹ ਬਲੌਗ ਤੇਰਾ ਪੰਗਾ ਪਵਾਊ
ਕੁਛ ਨਹੀਂ, ਇਹ ਸਿਰਫ ਯਾਰ ਤੈਨੂੰ ਪਤਾ ਪਰਿਵਾਰਕ ਹੈ ਸਾਡਾ। ਇਹ ਬਹੁਤ ਸਿਆਣੀ ਕੁੜੀ ਆ ਇਹ।
ਲੋਕਾਂ ਨੇ ਨਾ ਦੇਖਣਾ ਕਮੈਂਟਾਂ 'ਚ ਵੀ ਕੀ ਆ ਜੇ
ਮੈਨੂੰ ਪਤਾ
ਨਹੀਂ ਯਾਰ, ਇਹ ਆ ਸਾਡਾ ਫੈਮਿਲੀ ਇੱਕ ਉਰੇ ਸਾਰੇ ਸਾਡੀ ਫੈਮਿਲੀ ਸਾਰੇ।
ਰੀਲਾਂ ਕੱਟ ਕੱਟ ਪਈਆਂ। ਫਿਰ ਐ ਕਹੇਗਾ, ਵੀਰੇ ਫੁੱਲ ਬਲੌਗ ਦੇਖ ਲਓ ਸਾਡਾ, ਬਾਇਓ 'ਚ ਰਮੇਸ਼ ਹੋਏ ਥੀਏਟਰ ਜੰਕਸ਼ਨ ਤੇ ਪਾਈ।
ਖੜ ਜਾ ਯਾਰ,
ਬਾਈ ਅੱਜ ਕੱਲ੍ਹ ਤਾਂ ਦੱਸਣਾ ਪੈਂਦਾ, ਰੀਲਾਂ ਕੱਟ ਕੇ ਕੁਝ ਹੋਰ ਬਣਾ ਦੇ, ਫਿਰ ਉਹਨਾਂ ਨੂੰ ਐਕਸਪਲੇਨ ਕਰਨਾ ਪੈਂਦਾ ਬਾਈ ਫੁੱਲ ਵੀਡੀਓ ਦੇਖੋ।
ਹਾਂ ਫੁੱਲ
ਆ ਹੁਣ ਗਿੱਪੀ ਗਰੇਵਾਲ ਤੇ ਹਨੀ ਸਿੰਘ ਦਾ ਰੌਲਾ ਬਣਾਤਾ ਸੀ ਲੋਕਾਂ ਨੇ, ਕਲਿੱਪ ਕੱਟ ਕੇ ਨਿੱਕੀ ਜਿਹੀ ਗਿੱਪੀ ਗਰੇਵਾਲ, ਫਿਰ ਗਿੱਪੀ ਗਰੇਵਾਲ ਨੇ ਹੱਥ ਜੋੜ ਕੇ ਬੇਨਤੀ ਕਰੀ ਵੀ ਫੁੱਲ ਐਪੀਸੋਡ ਦੇਖੋ, ਫੇਰ ਪਤਾ ਲੱਗੂ।
ਕੀ ਕਹਿੰਦੇ, ਤਾਂ ਕਰਕੇ ਸਾਡੇ ਸਾਰੇ ਫੁੱਲ ਐਪੀਸੋਡ ਦੇਖੋ। ਇਹਦਾ ਬਹੁਤ ਸਿਆਣੀ ਕੁੜੀ ਹੈ ਇਹ ਤਾਂ, ਸਾਡੇ ਪਰਿਵਾਰਕ ਰਿਲੇਸ਼ਨ ਆ ਸਾਡਾ। ਸਾਡੇ ਸਾਰੇ ਆਹ ਦੇਖੀ, ਆਹ ਦੇਖ, ਇੰਨਾ ਸਾਲਾ ਨਜ਼ਾਰਾ ਮਿਲ ਜੂ ਕਿਤੇ ਸਾਡੇ, ਜਿਵੇਂ ਸਟੇਸ਼ਨ ਤੇ ਭਈਏ ਪਏ ਹੁੰਦੇ ਨੇ। ਆਹ ਦੇਖ ਲਓ ਭਾਂਡੇ ਚੱਕੀ ਪਿਆ, ਉਹ ਦੇਖ ਲਓ ਆਹ ਮੁੰਡਾ।
ਆਹ ਵੀ
ਯਾਰ ਇਹ ਫੈਮਿਲੀ ਹੈ, ਇਹ ਉਹ ਥੋੜੂ ਆ ਕੋਈ ਥੀਏਟਰ ਜੰਕਸ਼ਨ ਚੈਨਲ ਹੈਗਾ, ਪਰ ਉਹ ਥੋੜੂ ਹੈ ਕੋਈ ਵੀ ਉਰੇ ਅਸੀਂ ਕਿਵੇਂ ਕੰਮ ਕਰਾਉਣੇ ਹੈਗੇ। ਇਹਦਾ ਪਰਿਵਾਰ ਆ ਸਾਡਾ ਕਿ ਨਹੀਂ?
ਜੇ ਭਾਂਡੇ ਮਾਂਜ ਜਾ ਕੇ ਭੱਜ
ਜ਼ਰੂਰ ਮੰਨ ਜਾਂਗੇ ਜੀ।
ਜੇ ਚਾਹ ਫੜ ਕੇ ਲੈ, ਤੇਰੀ ਮੰਮੀ ਬੋਲ ਮਾਰੀ ਜਾਂਦੀ ਹੈ।
ਸਾਡੇ ਸਾਰੇ ਵੀ ਵੱਡੇ ਚੈਨਲ ਵਾਲੇ ਵੀ ਸਾਡੇ ਆਪਸ ਚ ਭਾਈਦਾਰ ਨੇ। ਅਸੀਂ ਸਾਰਿਆਂ ਨੂੰ ਬਹੁਤ ਪਿਆਰ ਨਾਲ ਸਦਕਾ ਅਸੀਂ ਬੇਨਤੀ ਕਰਨਾ ਚਾਹੁੰਦੇ ਆ ਵੀ ਜਿਹੜੇ ਸਾਡੇ ਬਲੌਗ ਦੇਖਦਾ
ਐਂ ਚਾਹ ਚੱਕ ਲੈ।
ਬੋਤਲ ਹੀ
ਉਹਦਾ ਗਲਤ ਮਤਲਬ ਨਾ ਕੱਢਿਓ। ਅਸਲ 'ਚ ਸਾਡੇ ਸਾਰੇ ਅਸੀਂ ਇੱਕ ਫਰੈਂਡਸ ਆਂਗੇ ਸਾਰੇ, ਸਾਡੇ ਆਪਸ ਅਸੀਂ ਰਿਲੇਸ਼ਨ ਚ ਵਰਤ, ਰਿਲੇਸ਼ਨਸ਼ਿਪ ਵਰਤਦੇ ਘਰਦਿਆਂ ਨਾਲ ਰਿਲੇਸ਼ਨ ਚ ਅਸੀਂ ਠੀਕ ਹੈ, ਤਾਂ ਘਰ ਦੇ ਨਾਲ ਮਤਲਬ ਅਸੀਂ ਵਧੀਆ ਰਿਲੇਸ਼ਨ ਆ ਸਾਡਾ। ਇਹਨਾਂ ਦੇ ਘਰੇ ਬਹੁਤ ਵਾਰ ਗਏ ਅਸੀਂ, ਸਾਡੇ ਸਾਰੀ ਫੈਮਿਲੀ ਗਈ ਹੈ। ਇਹਦੀ ਮੰਮੀ ਮੇਰੀ ਮੰਮੀ ਨੂੰ ਜਾਣਦੀ ਹੈ, ਮੇਰੀ ਮੰਮੀ ਵੀ ਮਾਤਾ ਕਹਿੰਦੀ ਹੈ ਇਹ। ਕਿਉਂ ਕਹਿੰਦੇ ਮਾੜਾ ਜਿਹਾ ਸੱਚ ਮੰਨ ਲੈਣਗੇ।
ਮਾਸੀ ਕਹਿੰਦੀ ਐ। ਮਾਸੀ ਕਹਿੰਦੀ ਐ।
ਮਤਲਬ ਇਹ ਚੀਜ਼ਾਂ ਹੁੰਦੀਆਂ ਨੇ ਯਾਰ। ਬਾਕੀ
ਕੀ ਆ ਰਿਹਾ?
ਉਸਤਾਦ ਜੀ ਹੋਰੀ
ਫੋਨ ਕਿਹਦਾ ਹੈ?
ਪੌਡਕਾਸਟ ਦੇ ਕੇ ਥੱਕ ਗਿਆ ਇਹ।
ਕਦੇ ਕੁੱਤਾ ਹੀ ਪੂੰਛ ਮਾਰ ਕੇ ਬੰਦਾ।
ਇਹਨੇ ਪੂਛ ਲੱਗੀ ਨਹੀਂ ਹੋਈ।
ਤੇਰਾ ਹੈ।
ਲੈ,
ਮੇਰਾ ਕਿੱਥੋਂ? ਮੇਰਾ ਤਾਂ ਮੇਰਾ।
ਆ ਤੇਰਾ ਨਹੀਂ ਹੈਗਾ।
ਬਾਹੀ ਗੱਲ ਆ।
ਠੀਕ ਹੈ ਜੀ।